ਕਪੂਰਥਲਾ ਦੇ ਮੰਡ ਦੇ ਵਿੱਚ ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ ਤੇ ਬਿਆਸ ਦਰਿਆ ਦਾ ਬੰਨ੍ਹ ਟੁੱਟਣ ਨਾਲ ਹੁਣ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਪਿੰਡ ਬਾਊਪੁਰ ਨੇੜੇ ਬੰਨ੍ਹ ਟੁੱਟ ਗਿਆ ਏ ਤੇ ਕਰੀਬ ਪੰਦਰਾਂ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਭਰ ਗਿਆ ਏ। ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ ਕਪੂਰਥਲਾ ਦੇ ਮੰਡ ਇਲਾਕੇ ਦੇ ਵਿੱਚ, ਜਿੱਥੇ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਪਿੰਡ ਬਾਊਪੁਰ ਨੇੜੇ ਇਹ ਬੰਨ੍ਹ ਟੁੱਟਿਆ ਤੇ ਕਰੀਬ ਪੰਦਰਾਂ ਪਿੰਡ ਪਾਣੀ ਦੇ ਵਿੱਚ ਘਿਰ ਗਏ ਨੇ। ਕਈ ਕਈ ਫੁੱਟ ਪਾਣੀ ਇੱਥੇ ਭਰ ਗਿਆ ਏ। ਰਿਹਾਇਸ਼ੀ ਇਲਾਕੇ ਪੂਰੀ ਤਰ੍ਹਾਂ ਪਾਣੀ ਦੀ ਲਪੇਟ 'ਚ ਆ ਗਏ ਨੇ। ਇਸ ਤੋਂ ਬਿਨਾਂ ਹਜ਼ਾਰਾਂ ਏਕੜ ਫਸਲ ਪਾਣੀ ਨੇ ਤਬਾਹ ਕਰ ਦਿੱਤੀ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਲੋਕ ਆਪਣੇ ਮਾਲ ਡੰਗਰ ਲੈ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਪਾਣੀ ਦਾ ਪੱਧਰ ਵਧਿਆ ਹੋਇਆ ਏ ਅਤੇ ਮੰਡ ਇਲਾਕੇ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ। ਇਲਾਕੇ ਦੀਆਂ ਸਾਰੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਆਵਾਜਾਈ ਦਾ ਸਾਧਨ ਸਿਰਫ ਕਿਸ਼ਤੀਆਂ ਹੀ ਰਹਿ ਗਈਆਂ ਨੇ। ਕਪੂਰਥਲਾ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦਾ ਰੈਸਕਿਊ ਲਗਾਤਾਰ ਜਾਰੀ ਹੈ। ਐਨਡੀਆਰਐਫ ਦੀਆਂ ਟੀਮਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੀਆਂ ਨੇ। ਤਸਵੀਰਾਂ ਦੇਖੋ, ਲੋਕ ਆਪਣੀਆਂ ਪਸ਼ੂਆਂ ਨੂੰ ਲੈ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਕੋਈ ਦਰਿਆ ਨਹੀਂ ਹੈ, ਇਹ ਹੜ੍ਹਾਂ ਦਾ ਪਾਣੀ ਹੈ ਜਿਸ ਨੇ ਤਬਾਹੀ ਮਚਾ ਦਿੱਤੀ ਹੈ।
ਦਰਿਆ ਬਿਆਸ ਦੇ ਕਹਿਰ ਦੀਆਂ ਅਗਲੀਆਂ ਤਸਵੀਰਾਂ ਨੇ। ਹਲਕਾ ਸੁਲਤਾਨਪੁਰ ਲੋਧੀ, ਪਿੰਡ ਮੰਡ। ਇਹ ਬੇੜੀ ਹੈ, ਇਹੀ ਰਸਤਾ ਹੈ ਹੁਣ ਜ਼ਿੰਦਗੀ ਨੂੰ ਗੁਜ਼ਾਰਨ ਦਾ। ਔਰ ਤੁਸੀਂ ਦੇਖ ਪਾਓਗੇ ਕਿ ਇਹ ਬੇੜੀ ਇੱਕ ਘਰ ਦੇ ਬਾਹਰ ਮੌਜੂਦ ਹੈ, ਨਿੱਜੀ ਬੇੜੀ ਹੈ, ਛੋਟੀ ਬੇੜੀ ਹੈ। ਜੇਕਰ ਹੁਣ ਕਿਸੇ ਨੇ ਘਰੋਂ ਜਾਣਾ ਹੈ ਤਾਂ ਇਸ ਬੇੜੀ ਦਾ ਸਹਾਰਾ ਲੈਣਾ ਪਏਗਾ। ਇੱਕ ਇਹੋ ਜਿਹੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਸਿਰਫ ਮਾਨਵੀ ਜ਼ਿੰਦਗੀ ਨਹੀਂ, ਜਾਨਵਰਾਂ ਦੀ ਜ਼ਿੰਦਗੀ ਵੀ ਦਾਅ ਤੇ ਹੈ। ਇਹ ਬਹੁਤ ਹੀ ਭਾਵੁਕ ਕਰਨ ਵਾਲੀ ਤਸਵੀਰ ਹੈ। ਇੱਕ ਛੋਟਾ ਜਾਨਵਰ ਜੋ ਕਿ ਪਾਣੀ ਦੇ ਕਿਨਾਰੇ ਫਸਿਆ ਹੋਇਆ ਹੈ ਔਰ ਕਿਤੇ ਨਾ ਕਿਤੇ ਇਸ ਪਾਣੀ ਦੇ ਡਰ ਤੋਂ ਡਰਿਆ ਹੋਇਆ ਹੈ, ਪਰ ਫਿਰ ਵੀ ਜ਼ਿੰਦਗੀ ਦੀ ਇਸ ਮੁਸ਼ਕਲ ਦੇ ਵਿੱਚ ਆਪਣੇ ਆਪ 'ਚ ਮੌਜੂਦ ਹੈ। ਹੁਣ ਤੁਹਾਨੂੰ ਇਸ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ। ਘਰ ਦੇ ਅੰਦਰ ਲਿਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਚਾਰ ਚਫੇਰੇ ਦਿਖਾ ਦਿੰਨੇ ਹਾਂ। ਚਾਰ ਚਫੇਰੇ ਤੁਹਾਨੂੰ ਸਿਰਫ ਪਾਣੀ ਨਜ਼ਰ ਆ ਰਿਹਾ ਹੋਵੇਗਾ। ਦਰਿਆ ਬਿਆਸ ਦਾ ਪਾਣੀ ਹੈ ਔਰ ਇਸ ਦੀ ਤਬਾਹੀ ਦਾ ਮੰਜ਼ਰ ਹੈ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਹਰ ਸੁਵਿਧਾ ਜਿਹੜੀ ਹੈ ਜ਼ਿੰਦਗੀ ਨੂੰ ਜੀਣ ਵਾਲੀ ਉਹ ਪ੍ਰਭਾਵਿਤ ਹੈ। ਚਾਹੇ ਬਿਜਲੀ ਦੇ ਖੰਭਿਆਂ ਦੀ ਗੱਲ ਕਰ ਲਈਏ ਜਾਂ ਮੋਟਰਾਂ ਦੀ ਗੱਲ ਕਰ ਲਈਏ, ਤਾਂ ਚਾਰ ਚੁਫੇਰੇ ਪਾਣੀਆਂ ਦੇ ਵਿੱਚ ਬਚਿਆ ਕੀ ਹੈ? ਇਹ ਘਰ। ਇਸ ਘਰ ਦੇ ਅੰਦਰ ਚੱਲਦੇ ਹਾਂ, ਇਸ ਡੇਰੇ ਦੇ ਅੰਦਰ ਚੱਲਦੇ ਹਾਂ ਜਿੱਥੇ ਜ਼ਿੰਦਗੀ ਜੀਤੀ ਜਾ ਰਹੀ ਹੈ ਔਰ ਪਹਿਲਾਂ ਵੀ ਇੱਥੇ ਜ਼ਿੰਦਗੀ ਖੁਸ਼ਹਾਲ ਤਰੀਕੇ ਨਾਲ ਜੀਤੀ ਜਾ ਰਹੀ ਸੀ, ਪਰ ਇਸ ਪਾਣੀ ਦੇ ਪ੍ਰਕੋਪ ਨੇ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਦੌਰ ਵਧਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਮਸ਼ੀਨਰੀਆਂ ਫਸ ਗਈਆਂ ਨੇ ਹੁਣ ਪਾਣੀ ਦੇ ਵਿੱਚ ਮੌਜੂਦ ਨੇ, ਜੋ ਕਿ ਕਿਤੇ ਖੇਤੀ ਲਈ ਕੰਮ ਲਿਆਂਦੀਆਂ ਜਾਂਦੀਆਂ ਸੀ, ਪਰ ਇਸ ਵੇਲੇ ਇਹ ਫਸ ਗਈਆਂ ਨੇ ਪਾਣੀ ਦੇ ਪ੍ਰਭਾਵ ਦੇ ਵਿੱਚ। ਇਹ ਘਰ ਦੇ ਬਾਹਰ ਦਾ ਮੰਜ਼ਰ ਹੈ ਜਿੱਥੇ ਕਿਸੇ ਨਾ ਕਿਸੇ ਤਰੀਕੇ ਬਚਾਇਆ ਗਿਆ ਹੈ ਕਿ ਘਰ ਦੇ ਅੰਦਰ ਨਾ ਪਾਣੀ ਚਲਾ ਜਾਵੇ, ਕਿਉਂਕਿ ਘਰ ਦੇ ਚਾਰੋਂ ਪਾਸੇ ਪਾਣੀ ਹੀ ਪਾਣੀ ਹੈ। ਹੁਣ ਤੁਹਾਨੂੰ ਘਰ ਦੀਆਂ ਅਗਲੀਆਂ ਤਸਵੀਰਾਂ ਦਿਖਾਉਂਦੇ ਹਾਂ। ਇਹ ਘਰ ਦੇ ਅੰਦਰ ਟਰੈਕਟਰ ਹੈ। ਘਰ ਦੇ ਅੰਦਰ ਰਹਿਣ ਲਈ ਜੋ ਮਾਨਵੀ ਜ਼ਿੰਦਗੀ 'ਚ ਚਾਹੀਦਾ ਹੈ, ਉਹ ਸਾਰੀ ਸੁੱਖ ਸੁਵਿਧਾ ਉਪਲਬਧ ਹੈ। ਘਰ ਦੇ ਵਿੱਚ ਕਮਰੇ, ਰਸੋਈ, ਸਭ ਕੁਝ ਬਣਿਆ ਹੋਇਆ ਹੈ ਔਰ ਇਹ ਸਭ ਕੁਝ ਹਜੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਲੋਕ ਜਿਹੜੇ ਇਸ ਘਰ 'ਚ ਰਹਿ ਰਹੇ ਨੇ, ਇਸ ਘਰ ਤੋਂ ਬਾਹਰ ਨਿਕਲਣ 'ਚ ਬੇਬਸ ਹੋ ਚੁੱਕੇ ਨੇ। ਇੱਥੇ ਹੀ ਖਤਮ ਨਹੀਂ ਹੁੰਦੀ ਇਹ ਕਹਾਣੀ। ਇਸ ਦੇ ਨਾਲ ਨਾਲ ਤੁਹਾਨੂੰ ਤਸਵੀਰਾਂ 'ਚ ਅੱਗੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇਖੋ, ਜਦੋਂ ਇਨਸਾਨ ਰਹਿੰਦਾ ਹੈ ਤਾਂ ਆਪਣਾ ਸਾਰਾ ਉਹ ਤਾਮ ਝਾਮ ਬਣਾ ਕੇ ਰੱਖਦਾ ਹੈ। ਤਾਂ ਇਹ ਪਸ਼ੂ ਨੇ, ਇਹ ਪਸ਼ੂ ਵੀ ਇਸ ਕਰੋਪੀ ਦਾ ਹਿੱਸਾ ਬਣ ਚੁੱਕੇ ਨੇ। ਇਹ ਵੀ ਕਿਤੇ ਨਾ ਕਿਤੇ ਆਪਣੇ ਖਾਣ ਪੀਣ ਔਰ ਆਪਣੀ ਪਸ਼ੂ ਖੁਰਾਕ ਤੋਂ ਵਾਂਝੇ ਨੇ, ਪਰ ਫਿਰ ਵੀ ਇਨਸਾਨ ਦੇ ਨਾਲ ਜਾਨਵਰ ਦਾ ਰਿਸ਼ਤਾ ਪੁਰਾਣਾ ਹੈ, ਤਾਂ ਜ਼ਿੰਦਗੀ ਦੀ ਉਮੀਦ ਦੇ ਵਿੱਚ ਇਹ ਵੀ ਇੱਥੇ ਮੌਜੂਦ ਨੇ। ਹੁਣ ਅਗਲੀਆਂ ਤਸਵੀਰਾਂ ਇਸ ਘਰ ਦੀਆਂ ਨੇ, ਇਸ ਡੇਰੇ ਦੀਆਂ ਨੇ। ਇਸ ਘਰ ਦੇ ਜੀ ਵੀ ਮੌਜੂਦ ਨੇ, ਇੱਥੋਂ ਦੇ ਲੋਕ ਵੀ ਮੌਜੂਦ ਨੇ ਜਿਹੜੇ ਇਹਨਾਂ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ ਨੇ। ਤਾਂ ਸਭ ਤੋਂ ਪਹਿਲਾਂ ਘਰ ਦੇ ਜੀਆਂ ਨਾਲ ਗੱਲ ਕਰ ਲੈਂਦੇ ਹਾਂ। ਇਹ ਕਿਹੜਾ ਪਿੰਡ ਵੱਜਦਾ ਹੈ ਜੀ ਔਰ ਕਿਹੜਾ ਪਿੰਡ ਵੱਜਦਾ ਹੈ?
ਇਹ ਬਹੁ ਕਦੀਮ, ਬਹੁ ਕਦੀਮ।
ਬਾਊਪੁਰ ਕਦੀਮ ਵੱਜਦਾ ਹੈ। ਇਹ ਕੁਝ ਦਿਨ ਪਹਿਲਾਂ ਕੀ ਹਾਲਾਤ ਸੀ?
ਮੰਦੇ ਹੀ ਸੀ ਪਹਿਲਾਂ ਵੀ, ਡੇਢ ਮਹੀਨਾ ਹੋ ਗਿਆ ਇਹੋ ਹੀ ਹਾਲ।
ਹੂੰ ਤੇ ਕੁਝ ਦਿਨਾਂ ਦੇ ਵਿੱਚ ਪਾਣੀ ਜ਼ਿਆਦਾ ਵੱਧ ਗਿਆ।
ਹੁਣ ਹੁਣ ਜ਼ਿਆਦਾ ਵੱਧ ਗਿਆ, ਅੱਜ ਪੰਜ ਦਿਨ ਹੋ ਗਏ ਪਾਣੀ ਵਧੇ ਨੂੰ, ਬਹੁਤ ਜ਼ਿਆਦਾ ਵੱਧ ਗਿਆ।
ਹੂੰ ਤੇ ਆਣਾ ਜਾਣਾ ਕਿਸ ਤਰ੍ਹਾਂ ਹੁੰਦਾ ਹੈ ਤੁਹਾਡਾ?
ਬਹੁਤ ਮੁਸ਼ਕਲ ਹੈ, ਆਉਣਾ ਜਾਣਾ ਕਿੱਥੇ, ਘਰੇ ਬੈਠੇ ਹਾਂ, ਬੇੜੀਆਂ ਤੇ ਜਾਂਦੇ ਹਾਂ।
ਹੂੰ ਹੂੰ ਤੇ ਬਾਲ ਬੱਚੇ?
ਬਾਲ ਬੱਚੇ ਬਾਹਰ ਕੱਢੇ।
ਅੱਛਾ, ਤੇ ਜ਼ਿੰਦਗੀ ਜਦੋਂ ਇਹ ਪਾਣੀ ਵੱਧਦਾ ਹੈ ਫਿਰ ਡਰ ਵੀ ਵੱਧਦਾ ਹੈ?
ਡਰ ਵੱਧਦਾ, ਵੱਧਦਾ ਕਿਉਂ ਨਹੀਂ, ਬਹੁਤ ਵੱਧਦਾ।
ਹੂੰ
ਵੀ ਰਾਤ ਨੂੰ ਕਰਕੇ ਹੀ ਬਣੂਗਾ।
ਹੂੰ ਹੁਣ ਇਹ ਲੋਕ ਤੇ ਸਰਕਾਰ ਤਾਂ ਇਹ ਕਹਿੰਦੀ ਹੈ ਵੀ ਘਰ ਬਾਰ ਛੱਡੋ ਤੇ ਆ ਜਾਓ, ਤੇ ਤੁਸੀਂ ਕਿਉਂ ਨਹੀਂ ਚਾਹੁੰਦੇ?
ਹਾਂਜੀ, ਕਿੱਥੇ ਜਾਈਏ, ਕਿੱਥੇ ਸਾਨੂੰ ਦੇਣਗੇ ਕੋਈ ਸਹਾਰਾ?
ਹੂੰ
ਜਾਈਏ ਜਿੱਥੇ, ਕੋਈ ਸਹਾਰਾ ਨਹੀਂ ਦਿੰਦੇ।
ਹੂੰ ਹੂੰ
ਜੇ ਕੁਛ ਦੇਣ ਤੇ ਅਸੀਂ ਚਲੇ ਜਾਈਏ ਉੱਥੇ ਜਾ ਕੇ, ਅਸੀਂ ਆਪਦੇ ਰਿਸ਼ਤੇਦਾਰਾਂ ਦੇ ਹੀ ਜਾਣਾ ਉਹਨਾਂ ਕੋਲ।
ਹੂੰ ਅੱਗੇ ਵੀ ਨੁਕਸਾਨ ਹੋਇਆ?
ਬਹੁਤ ਅੱਗੇ ਵੀ ਬਹੁਤ ਹੋਇਆ ਪਿਛਲੇ ਪਾਣੀ 'ਚ ਵੀ, ਕੁਛ ਨਹੀਂ ਰਿਹਾ, ਘਰਾਂ 'ਚ ਵੜ ਗਿਆ ਸੀ ਅੰਦਰਾਂ 'ਚ, ਕੁਛ ਨਹੀਂ ਮਿਲਿਆ ਸਾਨੂੰ।
ਹੂੰ ਹੂੰ ਕੁਛ ਨਹੀਂ ਮਿਲਿਆ। ਤੁਸੀਂ ਘਰ ਦੇ ਨੌਜਵਾਨ ਜੀ ਹੋ, ਇਹ ਜਦੋਂ ਇਹੋ ਜਿਹੇ ਮੰਜ਼ਰ ਹੁੰਦੇ ਆ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਤੇ ਕਿਤੇ ਪਰਹੇਜ਼ ਨਹੀਂ ਕਰਦੇ ਵੀ ਇੱਥੇ ਤਾਂ ਪਾਣੀ ਆ ਜਾਂਦਾ ਹੈ ਹਰ ਸਾਲ?
ਹਾਂਜੀ, ਪਰਹੇਜ਼ ਕੀ ਕਰਨਾ ਹੁਣ, ਵਿਆਹ ਸ਼ਾਦੀਆਂ ਤਾਂ ਹੋਣੀਆਂ ਹੀ ਆ, ਇੱਥੇ ਸਾਰਾ ਕੁਛ ਹੀ ਹੋਣਾ ਵਾ।
ਹੂੰ
ਦੇਖੋ, ਪਾਣੀ ਤਾਂ ਹਰ ਸਾਲ ਆਉਂਦਾ ਹੀ ਆਉਂਦਾ ਆ ਇੱਥੇ, ਮੁਸ਼ਕਲਾਂ ਬਹੁਤ ਹੋ ਜਾਂਦੀਆਂ ਵਾ।
ਹੂੰ
ਕਣਕ ਆ ਉਹ ਵੱਢੀ ਦੀ ਆ, ਸਾਲ ਬਾਅਦ ਪਾਣੀ ਆ ਜਾਂਦਾ ਵਾ। ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਸਾਨੂੰ ਕਰਨਾ ਪੈਂਦਾ ਵਾ ਇੱਥੇ।
ਹੂੰ ਤੇ ਜਿਹੜੇ ਬੱਚੇ ਨੇ ਉਹ ਪੜ੍ਹਨ ਨਹੀਂ ਜਾ ਰਹੇ ਫਿਰ?
ਹਾਂਜੀ। ਹਾਂਜੀ, ਬੱਚਿਆਂ ਨੇ ਫਿਰ ਕੀ ਪੜ੍ਹਨਾ ਇੰਨੇ ਪਾਣੀ ਦੇ ਵਿੱਚ, ਬੱਚੇ ਵੀ ਨਹੀਂ ਪੜ੍ਹਦੇ ਗੇ, ਫਿਰ ਉਹਨਾਂ ਦੇ ਵੀ ਜਿਹੜਾ ਖਰਾਬ ਹੁੰਦੀ ਆ ਪੜ੍ਹਾਈ ਬਹੁਤ ਜ਼ਿਆਦਾ।
ਪੜ੍ਹਨ ਤੋਂ ਵਾਂਝੇ ਰਹਿ ਜਾਂਦੇ ਆ, ਮਹੀਨੇ ਦੋ ਮਹੀਨੇ ਤਾਂ ਪੜ੍ਹਾਈ ਬਹੁਤ ਜ਼ਿਆਦਾ ਉਹਨਾਂ ਦੀ ਖਰਾਬ ਹੁੰਦੀ ਆ ਬੱਚਿਆਂ ਦੀ।
ਹੁਣ ਜਦੋਂ ਘਰ ਦੇ ਮਰਦ ਬਾਹਰ ਗਏ ਨੇ ਕੰਮ ਲਈ ਤੇ ਜਦੋਂ ਵਾਪਸ ਆਉਣਾ ਹੈ, ਡਰ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਜੇ ਪਾਣੀ ਚੜ੍ਹ ਗਿਆ?
ਹਾਂਜੀ, ਡਰ ਤਾਂ ਲੱਗਦਾ ਹੀ ਆ, ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਪਾਣੀ ਦੇ ਵੀ ਕਿੰਨਾ ਜ਼ਿਆਦਾ ਪਾਣੀ ਆ, ਹਜੇ ਵੀ ਸੰਭਾਵਨਾ ਵਾ ਕਿ ਪਾਣੀ ਹੋਰ ਵੀ ਜ਼ਿਆਦਾ ਆ ਸਕਦਾ ਵਾ। ਅਸੀਂ ਤਾਂ ਦੇਖੋ ਚਾਰ ਚੁਫੇਰੇ ਜਿਹੜੀਆਂ ਵੱਟਾਂ ਵੀ ਮਾਰੀਆਂ ਹੋਈਆਂ ਨੇ ਵੀ ਪਾਣੀ ਘਰ ਦੇ ਅੰਦਰ ਨਾ ਆ ਸਕੇ।